ਯੂਰਪ ਦਾ ਉਹ ਕਿਹੜਾ ਉਹ ਦੇਸ਼ ਆ ਜੋ immigration ਖੋਲ੍ਹਣ ਜਾ ਰਿਹਾ ਛੇਤੀ, ਜਿਹੜਾ ਲੋਕਾਂ ਦੇ ਨਾਲ ਲੱਖ ਲੱਖ, ਦੋ ਦੋ ਲੱਖ, ਪੰਜ ਪੰਜ ਲੱਖ, ਦਸ ਦਸ ਲੱਖ ਠੱਗੀ ਹੋ ਗਈ ਆ? ਕਿਉਂਕਿ ਇੰਗਲੈਂਡ ਦੇ ਵਿੱਚ ਕੰਮਾਂ ਦੇ ਹਾਲਾਤ ਕਾਫੀ ਗੰਭੀਰ ਨੇ। spain ਦੇ ਵਰਕ ਪਰਮਿਟ ਹੀ ਵੇਚੀ ਜਾ ਰਹੇ ਨੇ ਕਿ spain ਦੇ ਵਿੱਚ ਲੋਕਾਂ ਦੀ ਖੇਤੀ ਦੀ ਲੋੜ ਆ, ਡਰਾਈਵਰੀ ਤੇ ਲੋੜ ਆ, ਟਰੱਕਾਂ ਤੇ ਲੋੜ ਆ, ਫਲਾਣੀ ਜਗ੍ਹਾ ਲੋੜ ਆ। ਤੇ ਨਾਲ ਨਾਲ ਜਿਹੜਾ ਵਾ ਇੱਕ ਮਾਫੀਆ, ਨਕਲੀ ਮਾਫੀਆ ਜਿਹੜਾ ਵਾ, ਗੈਂਗਸਟਰ ਮਾਫੀਆ ਜਿਹੜਾ ਵਾ, ਉਹ ਅਲਰਟ ਹੋ ਚੁੱਕਾ ਆ ਯੂਰਪ ਦੇ ਵਿੱਚ, ਜੋ ਲੋਕ ਲੋਕਾਂ ਕੋਲੋਂ ਫਰੋਤੀਆਂ ਮੰਗਦੇ ਨੇ, ਫੋਨ ਕਰਦੇ ਨੇ, ਧਮਕੀਆਂ ਦਿੰਦੇ ਨੇ। ਯੂਰਪ ਦਾ ਉਹ ਕਿਹੜਾ ਉਹ ਦੇਸ਼ ਆ ਜੋ immigration ਖੋਲ੍ਹਣ ਜਾ ਰਿਹਾ ਛੇਤੀ? ਕਿਹੜਾ ਉਹ ਮੁਲਕ ਆ ਜਿੱਥੇ ਵਰਕ ਪਰਮਿਟ ਤੁਸੀਂ ਫ੍ਰੀ ਦੇ ਵਿੱਚ ਲੈ ਸਕਦੇ ਹੋ ਤੇ ਤੁਸੀਂ ਆ ਕੇ ਕੰਮਕਾਰ ਵੀ ਕਰ ਸਕਦੇ ਹੋ? ਕਿਹੜਾ ਉਹ ਮੁਲਕ ਆ ਜਿੱਥੇ ਦਾ ਵੀਜ਼ਾ ਲੈਣਾ ਬਹੁਤ ਹੀ ਸੌਖਾ ਆ? ਤੇ ਜੇ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਆ ਦੁਬਈ ਦਾ, ਤੇ ਤੁਸੀਂ ਕਿਹੜੇ ਮੁਲਕ ਦੇ ਵਿੱਚ ਜਾ ਕੇ ਵਰਕ ਪਰਮਿਟ ਲੈ ਸਕਦੇ ਹੋ ਤੇ ਕਿੱਥੇ ਤੁਸੀਂ ਆ ਸਕਦੇ ਹੋ? ਬਹੁਤ ਸਾਰੇ ਇਹੋ ਜਿਹੇ ਸਵਾਲ ਆ। ਹੁਣ ਜੇ ਤੁਸੀਂ ਲੈਣਾ ਚਾਹੁੰਦੇ ਹੋ immigration ਵਾਲੇ ਪੇਪਰ ਜਲਦ ਤੋਂ ਜਲਦ, ਛੇਤੀ ਤੋਂ ਛੇਤੀ ਹੋਣਾ ਚਾਹੁੰਦੇ ਆ, ਚੁਟਕੀਆਂ 'ਚ ਪੱਕੇ, ਧਿਆਨ ਰੱਖੋ ਇਸ ਵੀਡੀਓ ਤੇ। ਅਕਸਰ ਤੁਸੀਂ YouTube ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਬਹੁਤ ਸਾਰੇ ਲੋਕ ਜੋ ਬਲੌਗਰ ਆ, ਉਹ ਬਲੌਗ ਪਾ ਰਹੇ ਆ ਕਿ immigration ਖੁੱਲ੍ਹ ਗਈ ਆ, immigration ਖੁੱਲ੍ਹਣ ਜਾ ਰਹੀ ਆ, immigration ਖੁੱਲ੍ਹ ਜਾਵੇਗੀ ਜਾਂ immigration ਖੋਲ੍ਹ ਦੇਣਗੇ ਤਾਂ ਵਰਕ ਪਰਮਿਟ ਖੁੱਲ੍ਹ ਗਏ ਨੇ, ਵੀਜ਼ਾ ਫ੍ਰੀ ਦੇ ਵਿੱਚ ਮਿਲ ਜਾਂਦਾ ਆ। ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਮੈਸੇਜ ਕਰਦੇ ਨੇ। ਮੇਰਾ ਵੀਡੀਓ ਕਰਨ ਦਾ ਕਾਰਨ ਇਹ ਸੀਗਾ ਕਿ ਸਾਨੂੰ ਲਗਾਤਾਰ ਦੋ ਹਫ਼ਤਿਆਂ ਤੋਂ ਕਾਲਾਂ ਆ ਰਹੀਆਂ ਵਾ। ਕਾਲਾਂ ਉਹਨਾਂ ਲੋਕਾਂ ਦੀਆਂ ਆ ਰਹੀਆਂ ਨੇ ਜਿਹੜਾ ਲੋਕਾਂ ਦੇ ਨਾਲ ਲੱਖ ਲੱਖ, ਦੋ ਦੋ ਲੱਖ, ਪੰਜ ਪੰਜ ਲੱਖ, ਦਸ ਦਸ ਲੱਖ, ਪੰਦਰਾਂ ਪੰਦਰਾਂ ਲੱਖ ਦੀ ਠੱਗੀ ਹੋ ਗਈ ਆ। ਠੱਗੀ ਕਰਨ ਵਾਲੇ ਕੌਣ ਸਨ? ਠੱਗੀ ਕਰਨ ਵਾਲੇ ਉਹ ਲੋਕ ਸਨ ਜਿਹੜਾ ਲੋਕਾਂ ਨੇ ਵੀਡੀਓ ਤਾਂ ਚਾੜੀਆਂ, ਦੱਸਿਆ ਤਾਂ ਸਹੀ, ਪਰ ਲੋਕਾਂ ਨੂੰ ਗੁੰਮਰਾਹ ਕਰ ਦਿੱਤਾ, ਨਕਲੀ ਪੇਜ ਬਣਾ ਕੇ ਜਾਂ ਨਕਲੀ ਐਡ ਚਲਾ ਕੇ ਦੱਸ ਦਿੱਤਾ ਕਿ ਇੰਨੇ ਲੱਖ ਦੇ ਵਿੱਚ ਆਹ ਵੀਜ਼ਾ ਲੱਗ ਜਾਵੇਗਾ, ਤੁਸੀਂ ਇੰਗਲੈਂਡ ਜਾ ਸਕਦੇ ਹੋ, ਇੰਗਲੈਂਡ ਤੋਂ ਯੂਰਪ ਦਾ ਪਰ ਪੱਕਾ ਵੀਜ਼ਾ ਮਿਲੇਗਾ, ਆਉਂਦਿਆਂ ਨੂੰ ਕਾਰਡ ਮਿਲ ਜਾਏਗਾ, spain ਦਾ ਵਰਕ ਪਰਮਿਟ ਆ। ਹੁਣ spain ਦਾ ਵਰਕ ਪਰਮਿਟ ਲੈਣ ਵਾਲੀ ਅਸੀਂ ਵੀਡੀਓ ਕਰਾਂਗੇ, ਤੁਸੀਂ ਜੁੜੇ ਰਹੋ ਸਾਡੇ ਨਾਲ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਅਸੀਂ ਰਾਈਟ ਇਨਫੋਰਮੇਸ਼ਨ ਦੇਵਾਂਗੇ ਜਿੱਥੋਂ ਤੁਸੀਂ ਜਿੰਨੇ ਵੀ spain ਦੇ ਵਿੱਚ ਰਹਿਣ ਵਾਲੇ ਆ ਉਹਨਾਂ ਨੂੰ ਵਰਕ ਪਰਮਿਟ ਕਿਵੇਂ ਅਪਲਾਈ ਕਰਨਾ ਆ ਤੇ ਕਿਵੇਂ ਲੋਕਾਂ ਨੂੰ ਆਪਣੇ ਘਰ ਸੱਦਣਾ ਆ ਤੇ ਕਿਵੇਂ ਆਪਣੇ ਮਾਂ ਪਿਓ ਨੂੰ ਸੱਦਣਾ ਤੇ ਕਿਵੇਂ ਤੁਸੀਂ ਸਾਰੇ ਕਾਰਜ ਕਰਨੇ ਆ। ਹੁਣ ਕਈ ਲੋਕ ਉਹਨਾਂ ਫੇਕ ਲੋਕਾਂ ਦੀਆਂ ਵੀਡੀਓ ਦੇਖਦੇ ਨੇ, ਜਿੱਥੇ ਸਾਡੇ ਕੋਲ ਅੱਜ ਇੱਕ ਕੇਸ ਆਇਆ ਆ, ਯੂਕੇ ਤੋਂ ਕੇਸ ਆਇਆ ਆ ਕਿ ਉਹਨਾਂ ਨੂੰ ਯੂਕੇ ਤੋਂ ਯੂਰਪ ਦਾ, spain ਦਾ ਵੀਜ਼ਾ ਵੇਚ ਦਿੱਤਾ ਗਿਆ, ਕਿਉਂਕਿ ਇੰਗਲੈਂਡ ਦੇ ਵਿੱਚ ਕੰਮਾਂ ਦੇ ਹਾਲਾਤ ਕਾਫੀ ਗੰਭੀਰ ਨੇ।
ਤੇ ਉਹ ਉੱਥੇ ਕੱਚੇ ਨੇ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਯੂਰਪ ਵਿੱਚ ਜਾਓ ਜਾਂ ਨਾਲੇ ਜਾ ਕੇ ਪੱਕੇ ਹੋ ਜਾਓਗੇ ਤੇ ਨਾਲੇ ਤੁਸੀਂ ਪੈਸੇ ਪਾ ਦਿਓ ਕਿ ਅੰਬੈਸੀ ਦੀ ਫੀਸ ਜਿਹੜੀ ਆ ਇੰਨੀ ਆ spain ਦੀ। ਯਾਨੀ ਕਿ ਉਹਨਾਂ ਨੂੰ ਠੱਗ ਲਿਆ ਗਿਆ, ਪੈਸੇ ਪਵਾ ਲਿਆ ਗਿਆ, ਸਭ ਕੁਝ ਹੋ ਗਿਆ। ਹੋਣ ਤੋਂ ਬਾਅਦ ਜਿਹੜਾ ਵਾ ਉਹ ਨੰਬਰ ਜਿਹੜਾ ਉਹ ਬੰਦ ਹੋ ਜਾਂਦਾ ਆ। ਇਹ ਤੋਂ ਇਲਾਵਾ ਇੱਕ ਇੰਡੋਨੇਸ਼ੀਆ ਤੋਂ ਫੋਨ ਆਉਂਦਾ ਆ ਸਾਨੂੰ, ਉਹਨਾਂ ਦੀ ਕੋਈ ਦੁਬਈ ਦੇ ਵਿੱਚ ਕੋਈ ਏਜੰਟ ਬੈਠਾ ਆ ਜੋ ਯੂਰਪ ਦੇ ਵੀਜ਼ੇ ਲਗਵਾ ਕੇ ਦੇ ਰਿਹਾ, ਅੰਬੈਸੀ ਦੀ ਫੀਸ ਲੈ ਰਿਹਾ ਆ। ਉਹ ਅੰਬੈਸੀ ਦੀ ਫੀਸ ਲੈ ਕੇ ਬਾਅਦ ਵਿੱਚ ਉਹ ਬੰਦ ਕਰ ਦਿੰਦਾ ਆ ਆਪਣਾ ਫੋਨ। ਇਹੋ ਜਿਹੇ ਜੋ ਸੋਸ਼ਲ ਮੀਡੀਆ 'ਤੇ ਲੋਕ ਆ ਤੁਹਾਨੂੰ ਇਹੋ ਜਿਹੀਆਂ ਖਬਰਾਂ ਦਿੰਦੇ ਨੇ ਜਾਂ ਦੱਸਦੇ ਨੇ ਕਿ ਤੁਹਾਨੂੰ ਗੁੰਮਰਾਹ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਤੇ ਤੁਹਾਡੇ ਕੋਲੋਂ ਪੈਸੇ ਜਿਹੜੇ ਆ ਉਹ ਲੈ ਲਏ ਜਾਂਦੇ ਆ। ਜਦੋਂ ਥੋੜ੍ਹੇ ਜਿਹੇ ਪਹਿਲਾਂ ਪੰਜ ਸੌ ਯੂਰੋ ਪਾਉਣ ਤੋਂ ਬਾਅਦ ਫਿਰ ਉਹ ਕਹਿੰਦੇ ਆ ਤਿੰਨ ਸੌ ਹੋਰ ਪਾਉਣਾ ਪੈਣਾ, ਦੋ ਸੌ ਹੋਰ ਪਾਉਣਾ ਪੈਣਾ, ਤੁਹਾਡਾ ਕੰਮ ਗਾਂਹ ਚੱਲ ਗਿਆ, ਹੁਣ ਐਂਡ 'ਤੇ ਆ ਗਿਆ। ਜੇ ਤੁਸੀਂ ਮਤਲਬ ਕਿ ਇਹ ਇਹ ਹੁਣ ਤੁਸੀਂ ਪੈਂਤੀ ਚਾਲੀ ਹਜ਼ਾਰ ਰੁਪਈਆ ਇੰਡੀਆ ਦਾ ਹੋਰ ਨਹੀਂ ਦਿਓਗੇ ਤੇ ਤੁਹਾਡਾ ਜਿਹੜਾ ਪਿੱਛੇ ਕੰਮ ਕੀਤਾ ਹੋਇਆ ਉਹ ਸਾਰਾ ਬਰਬਾਦ ਹੋ ਜਾਣਾ। ਇਹ ਇੱਕ ਉਹਨਾਂ ਦਾ ਸਟੰਟ ਆ, ਜਿਹੜੇ ਸਟੰਟ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਦੂਜੀ ਗੱਲ, spain ਦੇ ਵਿੱਚ ਜਿੰਨੇ ਵੀ ਲੋਕ ਆ ਰਹੇ ਨੇ ਖਾਸ ਤੌਰ 'ਤੇ ਉਹਨਾਂ ਵਾਸਤੇ ਆ, ਤੇ ਇੰਪਾਦਰੋਨਾਮੈਂਟੋ ਕਰਾਉਣੀ ਆ ਤਾਂ ਆਪ ਜਾਇਓ ਖੁਦ ਕਰਾਉਣ, ਬਾਹਰੋਂ ਕੋਈ ਪਾਸਪੋਰਟ ਭੇਜ ਕੇ spain ਦੇ ਵਿੱਚ ਪਾਦਰੋਨਾਮੈਂਟੋ ਨਾ ਕਰਵਾਇਓ, ਆਪ ਆ ਕੇ ਆਪਣੇ ਹੱਥੀਂ ਕਰਵਾਇਓ, ਕਿਉਂਕਿ ਇਹ ਉਹ ਡਾਕੂਮੈਂਟ ਜ਼ਰੂਰੀ ਆ ਜਦੋਂ ਤੁਸੀਂ spain ਆਉਣਾ ਆ। ਜੇ ਤੁਹਾਨੂੰ ਕਿਸੇ ਨੇ ਨਕਲੀ ਪੇਪਰ ਬਣਾ ਕੇ ਉੱਥੇ ਬੈਠਿਆਂ ਨੂੰ ਦੇ ਦਿੱਤਾ ਤੇ ਜਦੋਂ ਤੁਸੀਂ ਦੋ ਸਾਲ ਬਾਅਦ ਰੀਨਿਊ ਕਰਾਉਣ ਆਉਣਾ ਵਾ, ਤੇ ਜਿਹੜੇ ਲੋਕ ਕਰਵਾਉਂਦੇ ਨੇ ਇਹ ਵੀ ਯਾਦ ਰੱਖਿਓ, ਜੇ ਦੋ ਸਾਲ ਦੇ ਅੰਦਰ ਅੰਦਰ ਆ ਕੇ ਰੀਨਿਊ ਨਹੀਂ ਕਰਵਾਇਆ ਤੇ ਤੁਹਾਡੀ ਉਹ ਕੱਟੀ ਜਾਣੀ ਆ ਤੇ ਜਿਹੜੇ ਉਹ ਸਮਾਂ ਆ ਉਹ ਖਰਾਬ ਹੋ ਜਾਣਾ, ਉਹ ਕਿਸੇ ਕੰਮ ਨਹੀਂ ਆਉਣਾ। ਹੁਣ ਬਹੁਤ ਸਾਰੇ ਲੋਕ ਜਿਹੜੇ ਆ ਭੈਣ ਭਰਾ ਆ ਉਹ ਫੋਨ ਕਰਦੇ ਨੇ, ਪੁੱਛਦੇ ਨੇ ਭਾਜੀ ਇੰਪਾਦਰੋਨਾਮੈਂਟੋ ਸਾਡੀ ਜਰਮਨ ਤੋਂ ਕਰਵਾ ਦਿਓ, ਬਾਹਰ ਬੈਠਿਆਂ ਦੀ ਕਰਵਾ ਦਿਓ। ਯਾਨੀ ਕਿ ਇਹ ਇੱਥੇ ਬਹੁਤ ਵੱਡਾ ਫਰਾਡ ਹੋ ਰਿਹਾ, ਬਹੁਤ ਲੋਕ ਫਰਾਡ ਕਰ ਰਹੇ ਨੇ ਇੰਪਾਦਰੋਨਾਮੈਂਟੋ ਨੂੰ ਲੈ ਕੇ, ਲੋਕ ਲੋਕਾਂ ਨੂੰ ਠੱਗ ਰਹੇ ਨੇ। ਕਈ ਲੋਕਾਂ ਦੀਆਂ ਏਜੰਟਾਂ ਦੀਆਂ ਮੈਂ ਐਡਾਂ ਦੇਖਦਾ ਹੁੰਦਾ ਵਾਂ ਕਿ ਜਿਹਦੇ ਵਿੱਚ spain ਦੇ ਵਰਕ ਪਰਮਿਟ ਹੀ ਵੇਚੀ ਜਾ ਰਹੇ ਨੇ ਕਿ spain ਦੇ ਵਿੱਚ ਲੋਕਾਂ ਦੀ ਖੇਤੀ ਦੀ ਲੋੜ ਆ, ਡਰਾਈਵਰੀ 'ਤੇ ਲੋੜ ਆ, ਟਰੱਕਾਂ 'ਤੇ ਲੋੜ ਆ, ਫਲਾਣੀ ਜਗ੍ਹਾ ਲੋੜ ਆ। ਇੱਦਾਂ ਦਾ ਕੋਈ ਵੀ ਨਹੀਂ ਗਾ। ਅਸੀਂ ਪ੍ਰੋਪਰ ਤੁਹਾਨੂੰ ਵੀਡੀਓ ਕਰਾਂਗੇ, ਵੀਡੀਓ ਦੇ ਵਿੱਚ ਦੱਸਾਂਗੇ ਜਿਹੜੇ ਲੋਕ ਵਰਕ ਪਰਮਿਟ ਹੈ ਪਰ ਉਹ ਲਿਮਟਿਡ ਨੇ ਤੇ ਬਹੁਤ ਹੀ ਸਟ੍ਰਿਕਟ ਨੇ। ਹੁਣ ਇਟਲੀ ਨੇ ਜਿਵੇਂ ਸਟ੍ਰਿਕਟ ਕਰ ਦਿੱਤਾ ਆ। ਦੂਜੀ ਗੱਲ ਯਾਦ ਰੱਖਿਓ, ਇਟਾਲੀਆ ਵਾਲੇ ਜਿੰਨੇ ਵੀ ਨੌ ਮਹੀਨੇ ਵਾਲੇ ਪੇਪਰ ਆ ਤੇ ਆਪਣੇ ਏਜੰਟ ਨੂੰ ਪੈਸੇ ਦੇਣ ਤੋਂ ਪਹਿਲਾਂ ਦੇਖ ਲਿਓ ਕਿਤੇ ਤੁਹਾਨੂੰ ਏਅਰਪੋਰਟ ਤੋਂ ਵਾਪਸ ਨਾ ਮੋੜ ਦੇਣ। ਬਹੁਤ ਸਾਰੇ ਲੋਕ ਜਿਹੜੇ ਆ ਉਹ ਵਾਪਸ ਮੋੜੇ ਜਾ ਰਹੇ ਨੇ, ਵੀਜ਼ੇ ਕੈਂਸਲ ਹੋ ਰਹੇ ਨੇ। ਯਾਨੀ ਕਿ ਜਿਹੜਾ ਜਿਹਨੇ ਕੰਟਰੈਕਟ ਦਿੱਤਾ ਸੀ ਉਹਦੇ ਕੋਲ ਰਿਹਾਇਸ਼ ਨਹੀਂ ਹੈ, ਉਹਦੇ ਕੋਲ ਕੰਮ ਨਹੀਂ ਹੈ, ਸਿਰਫ ਪੈਸਿਆਂ ਵਾਸਤੇ ਇਹ ਸਾਰੇ ਕਾਰਜ ਕੀਤੇ ਗਏ ਸੀ। ਪਰ ਗੌਰਮੈਂਟ ਇਹਦੇ ਉੱਤੇ ਪਰਦਾਫਾਸ਼ ਹੋ ਚੁੱਕਾ ਆ, ਗੌਰਮੈਂਟ ਨੂੰ ਵੀ ਪਤਾ ਲੱਗ ਚੁੱਕਾ ਆ ਤੇ ਉਹਨਾਂ ਨੇ ਵੀ ਇਹਦੇ ਉੱਤੇ ਜਿਹੜੀ ਆ ਉਹ ਸਖਤਾਈ ਕਰ ਦਿੱਤੀ ਆ। ਤੇ ਇਹ ਤੋਂ ਇਲਾਵਾ ਲਾਤਵੀਆ ਤੋਂ ਡਰਾਈਵਰ ਦੁਬਈ ਤੋਂ ਲਾਤਵੀਆ ਵਰਕ ਪਰਮਿਟ ਤੇ ਆ ਰਹੇ ਨੇ, ਉਹ ਲੋਕ ਆ ਰਹੇ ਨੇ, ਪਰ ਉਹਨਾਂ ਲੋਕਾਂ ਨੂੰ ਸੱਦ ਰਹੇ ਨੇ ਪਰ ਕੰਮਾਂ ਤੇ ਨਹੀਂ ਰੱਖ ਰਹੇ। ਬਾਅਦ ਵਿੱਚ ਉਹ ਲੋਕ ਯੂਰਪ ਦੇ ਵਿੱਚ ਵੱਖੋ ਵੱਖਰੀਆਂ ਕੰਟਰੀਆਂ 'ਚ ਘੁੰਮਦੇ ਨੇ, ਫੋਨ ਕਰਦੇ ਨੇ ਕਿ ਭਾਜੀ ਟੀ ਆਰ ਸੀ ਸਾਡੇ ਕੋਲ ਲਾਤਵੀਆ ਦੀ ਆ, ਸਾਡੀ ਚੇਂਜ ਹੋ ਜਾਊਗੀ। ਬਿਲਕੁਲ ਚੇਂਜ ਨਹੀਂ ਹੁੰਦੀ। ਯੂਰਪ ਦੇ ਸਿਰਫ ਉਹੀ ਪੇਪਰ ਚੇਂਜ ਹੁੰਦੇ ਆ ਜਿਹੜੇ ਪਰਮਾਨੈਂਟ ਪੇਪਰ ਆ, ਜਿਨ੍ਹਾਂ ਦੇ ਕੋਲ ਪੱਕੇ ਪੇਪਰ ਨੇ। ਤੇ ਬਹੁਤ ਸਾਰੇ ਲੋਕ ਫੋਨ ਕਰਦੇ ਨੇ ਸਾਨੂੰ ਰੋਮਾਨੀਆ ਤੋਂ ਕਿ ਭਾਜੀ ਅਸੀਂ ਇੱਥੇ ਕੰਮ ਕਰ ਰਹੇ ਹਾਂ, ਜੁੜਦਾ ਕੁਛ ਨਹੀਂ, ਬਣਦਾ ਕੁਛ ਨਹੀਂ, ਭਾਜੀ ਸਾਡਾ ਇੱਥੇ ਦੇਖੋ। ਹਾਲਾਤ ਸਾਰੇ ਪਾਸੇ ਹੀ ਵਿਗੜੇ ਹੋਏ ਨੇ ਕਿਉਂਕਿ ਲੋਕ ਬਹੁਤ ਆਏ ਹੋਏ ਨੇ, ਕੰਮਕਾਰ ਲੱਭ ਨਹੀਂ ਰਹੇ ਤੇ ਬਹੁਤ ਲੋਕ ਕੱਚੇ ਨੇ, ਛਾਪੇ ਪੈ ਰਹੇ ਨੇ ਤੇ ਲੋਕਾਂ ਦੇ ਉੱਤੇ ਸਖਤਾਈ ਕੀਤੀ ਜਾ ਰਹੀ ਆ। ਤੇ ਨਾਲ ਡਿਪੋਰਟ ਸੈਂਟਰ ਖਾਸ ਤੌਰ ਤੇ ਪੁਲਿਸ ਵੱਲੋਂ ਪੂਰਾ ਅਲਰਟ ਕੀਤਾ ਗਿਆ ਆ, ਜਿੱਥੇ ਤੁਹਾਡੇ ਉੱਤੇ ਜੇ ਬਹੱਤਰੀ ਲੱਗ ਜਾਂਦੀ ਆ, ਤੁਹਾਡੇ ਫਿੰਗਰ ਹੋ ਜਾਂਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਡਿਪੋਰਟ ਸੈਂਟਰ ਲਿਜਾ ਕੇ ਸੁੱਟ ਦਿੱਤਾ ਜਾ ਸਕਦਾ ਆ, ਜਿੰਨਾ ਚਿਰ ਤੁਹਾਡਾ ਓਰੀਜਨਲ ਨਾਂ ਜਾਂ ਤੁਹਾਨੂੰ ਆਇਡੈਂਟੀਫਾਈ ਨਹੀਂ ਕੀਤਾ ਜਾਂਦਾ ਉਨਾ ਚਿਰ। ਤੇ ਨਾਲ ਨਾਲ ਜਿਹੜਾ ਵਾ ਇੱਕ ਮਾਫੀਆ, ਨਕਲੀ ਮਾਫੀਆ ਜਿਹੜਾ ਵਾ, ਗੈਂਗਸਟਰ ਮਾਫੀਆ ਜਿਹੜਾ ਵਾ, ਉਹ ਅਲਰਟ ਹੋ ਚੁੱਕਾ ਆ ਯੂਰਪ ਦੇ ਵਿੱਚ। ਜੋ ਲੋਕ ਲੋਕਾਂ ਕੋਲੋਂ ਫਰੋਤੀਆਂ ਮੰਗਦੇ ਨੇ, ਫੋਨ ਕਰਦੇ ਨੇ, ਧਮਕੀਆਂ ਦਿੰਦੇ ਨੇ, ਬਹੁਤ ਇਹੋ ਜਿਹਾ ਕੰਮ ਚੱਲਿਆ ਹੋਇਆ ਆ। ਜਿਵੇਂ ਕੈਨੇਡਾ ਅਮਰੀਕਾ ਦੇ ਵਿੱਚੋਂ ਤੁਸੀਂ ਦੇਖਿਆ ਹੀ ਹੋਵੇਗਾ ਕਿ ਉੱਥੇ ਵੀ ਕਾਫੀ ਹਾਲਾਤ ਵਿਗੜੇ ਹੋਏ ਨੇ, ਲੋਕ ਬਹੁਤ ਚਲੇ ਗਏ ਨੇ ਤੇ ਹੁਣ ਉੱਥੇ ਦੀ ਗੌਰਮੈਂਟ ਵੀ ਜਿਹੜੀ ਆ ਇਸ ਨੂੰ ਲੈ ਕੇ ਬਹੁਤ ਚਿੰਤਤ ਹੋਈ ਆ ਤੇ ਕੰਮਾਂ ਕਾਰਾਂ ਨੂੰ ਹਾਲਾਤ ਉੱਥੇ ਦੇ ਵੀ ਵਿਗੜੇ ਆ। ਤੇ ਇੱਥੋਂ ਦੇ ਕਈ ਪੱਕੇ ਲੋਕ ਜਿਹੜੇ ਆ ਉਹ ਇੱਥੋਂ ਛੱਡ ਛੱਡ ਕੇ ਪੰਜਾਬ ਨੂੰ ਜਾਈ ਜਾ ਰਹੇ ਆ। ਰੋਟੀ ਖਾਣੀ ਆ ਜੇ ਇੱਥੇ ਮਹੀਨਾ ਕੰਮ ਕਰਕੇ ਮਹੀਨੇ ਦੇ ਐਂਡ ਤੇ ਬਚਦਾ ਹੀ ਕੱਖ ਨਹੀਂ ਆ, ਪੈਸਾ ਪੱਲੇ ਹੀ ਕੱਖ ਨਹੀਂ ਪੈ ਰਿਹਾ, ਤੇ ਪੰਜਾਬ 'ਚ ਰਹਿ ਲਓ ਜਾਂ ਇੱਥੇ ਰਹਿ ਲਓ ਇੱਕ ਬਰਾਬਰ ਆ, ਫਿਰ ਫਾਇਦਾ ਕੀ ਇੱਥੇ ਰਹਿਣ ਦਾ। ਤੇ ਬਹੁਤ ਲੋਕ ਜਿਹੜੇ ਆ ਇਸ ਪਰੇਸ਼ਾਨੀ ਤੋਂ ਵੀ ਤੰਗ ਹੋਏ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਸਰਕਾਰਾਂ ਬਦਲ ਰਹੀਆਂ, ਜਿਹੜੇ immigration ਦੇ ਲੋਕ ਆ, ਇਮੀਗ੍ਰੇਟਡ ਲੋਕ ਆ, ਜਿਹੜੇ ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਨੇਪਾਲ, ਮਰਾਕੋ, ਇੱਧਰਲੀਆਂ ਕੰਟਰੀਆਂ ਦੇ ਲੋਕ ਨੇ, ਇਹਨਾਂ ਨੂੰ ਲੋਕਾਂ ਨੂੰ ਨਫ਼ਰਤ ਵੀ ਕਰਦੇ ਨੇ। ਉਹ ਲੋਕ ਨਫ਼ਰਤ ਕਰਨ ਤੋਂ ਭਾਵ ਇਹ ਆ ਕਿ ਜਿਹੜੇ ਸਰਕਾਰਾਂ ਦੇ ਵਿੱਚ ਬੈਠੇ ਨੇ ਲੋਕ, ਉਹ ਚਾਹੁੰਦੇ ਨਹੀਂਗੇ ਕਿ ਇਹਨਾਂ ਲੋਕਾਂ ਦੀ ਜਿਹੜੀ ਗਿਣਤੀ ਆ ਉਹ ਯੂਰਪ ਦੇ ਵਿੱਚ ਉਹ ਵਧੇ। ਤੇ ਉਹਨੂੰ ਲੈ ਕੇ ਜਿਹੜੀ ਆ ਉਹ ਵੀ ਅਸੀਂ ਪ੍ਰੋਪਰ ਜਿਹੜੀ ਆ ਤੁਹਾਡੇ ਨਾਲ ਇੱਕ ਬਹੁਤ ਹੀ ਇੱਕ ਜ਼ਰੂਰੀ ਇਨਫੋਰਮੇਸ਼ਨ ਆ, ਉਹ ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਧੰਨਵਾਦ ਜੀ।